ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਲਓ ਅੱਜ ਆਪਾਂ ਆਏ ਹਾਂ ਆਪਣੀ ਕਣਕ ਦੇ ਵਿੱਚ, ਤੇ ਇਸ ਕਣਕ ਦੇ ਵਿੱਚ ਕਿੰਨਾ ਕੁ ਪਾਤਾ ਤੇ ਕਿੰਨਾ ਕੁ ਆਪਾਂ ਇਹ 'ਤੇ ਖਰਚਾ ਕਰਤਾ, ਕਿਹੜੀਆਂ ਕਿਹੜੀਆਂ ਸਪਰੇਆਂ ਕਰਤੀਆਂ, ਸਾਰਾ ਕੁਛ ਅੱਜ ਆਪਾਂ ਤੁਹਾਨੂੰ ਦੱਸਾਂਗੇ। ਤੇ ਵੀਡੀਓ ਨੂੰ ਅਖੀਰ ਤੱਕ ਵੇਖਿਓ, ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਕਣਕ ਆਪਣੀ, ਤੇ ਆਪਾਂ ਕਣਕ ਵੀ ਦੱਸਾਂਗੇ ਕਿਹੜੀ ਆ, ਕਿਹੜਾ ਬੀਜ ਆ ਇਹ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਵੀ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਬਾਈ ਜੀ ਇਹ ਕਣਕ ਬੀਜੀ ਹੋਈ ਆ 15 ਨਵੰਬਰ ਦੇ ਆਸੇ-ਪਾਸੇ, 15 ਨਵੰਬਰ, 15 ਦਸੰਬਰ, ਤੇ ਇਹਨੂੰ ਹੋ ਗਏ 1 ਜਨਵਰੀ ਮੰਨ ਕੇ ਚੱਲੋ, 15 ਨਵੰਬਰ, 15 ਦਸੰਬਰ, ਡੇਢ ਕੁ ਮਹੀਨਾ। ਤੇ ਤੁਸੀਂ ਆਹ ਕਣਕ ਵੇਖੋ, ਆਹ ਵਿੱਚ ਵਿੱਚ ਕੋਈ ਜਿਹੜੇ ਓਰੇ ਹੁਣ ਜਿਵੇਂ ਆਹ ਸੀਗਾ, ਮੈਂ ਤੁਹਾਨੂੰ ਵਿਖਾਉਣਾ, ਇੱਥੇ ਨਾ ਲੀਹਾਂ ਵਾਲੇ ਥਾਂ ਜ਼ੀਰੋ ਡਰਿੱਲ ਲੱਗੀ ਨਹੀਂ ਸੀ। ਆਹ ਦੇਖੋ ਤੁਸੀਂ, ਦਾਣੇ ਡਿੱਗ ਪਏ ਸੀ ਤੇ ਪਿੱਛੋਂ ਉੱਗਰੇ ਹੈਂ। ਤੇ ਦੂਜੀ ਕਣਕ ਵੇਖ ਲਓ ਤੁਸੀਂ, ਸਾਰੀ ਕਣਕ ਬਹੁਤ ਵਧੀਆ। ਤੇ ਇਹ ਕਣਕ ਦੇ ਵਿੱਚ ਆਪਾਂ 3 ਗੱਟੇ ਯੂਰੀਆ ਦੇ ਪਾ ਤੇ, ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਟਾਈਮ ਹੋਇਆ, 3 ਗੱਟੇ ਆਪਾਂ ਯੂਰੀਆ ਦੇ ਪਾ ਤੇ। ਤੇ ਡਾਈ ਇਹਦੇ ਵਿੱਚ ਪਾਈ ਆ 55 ਕਿੱਲੋ, 3 ਗੱਟੇ ਯੂਰੀਆ ਦੇ, 55 ਕਿੱਲੋ ਡਾਈ। ਸਪਰੇਆਂ ਕਿਹੜੀਆਂ ਕੀਤੀਆਂ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਤੇ ਬੀਜ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਤੁਸੀਂ ਕਣਕ ਦੀ ਫੋਟ ਵੇਖੋ, ਕੋਈ ਦੂਹਰਾ ਗੇੜਾ ਨਹੀਂ ਗਾ ਆਹ, ਜੇ ਆਪਾਂ ਆਖੀਏ ਕੋਈ ਦੂਹਰਾ ਗੇੜਾ। ਕਣਕ ਦੀ ਫੋਟ ਵੇਖੋ, ਇੱਧਰ ਵੇਖੋ, ਆਹ ਇਹਦੀ ਵੇਖੋ, ਐ ਸੂਰੇ ਦੀ, ਐ ਸੂਰੇ ਦੀ ਵੇਖੋ। ਆਹ ਤੁਸੀਂ ਕੱਲਾ ਕੱਲਾ ਬੂਝਾ ਜਿਹਾ ਵੇਖ ਲਓ, ਥੋੜ੍ਹਾ ਜਿਹੜਾ ਆਪਾਂ ਨੂੰ ਐਂ ਲੱਗਦਾ ਕੱਲਾ ਜਿਹਾ ਹੁੰਦਾ, ਇਹਦੀ ਫੋਟ ਵੇਖ ਲਓ। ਕਈ ਕਈ ਕਣਕਾਂ ਬਹੁਤ ਕਰਸੀਆਂ ਹੋਈਆਂ, ਉੱਗਣ 'ਚ ਜਿਵੇਂ ਖੁਸ਼ਕੀ ਸੀਗੀ ਤੇ ਕਣਕ ਉੱਗਰੀ ਨਹੀਂ, ਪਾਣੀ ਲੱਗੇ ਤੇ ਉੱਗਰੀਆਂ, ਉਹ ਵੀ ਕਣਕਾਂ ਬਹੁਤ ਵਧੀਆ। ਬਾਕੀ ਉੱਤੋਂ ਹੁਣ ਜਿਵੇਂ ਆ ਮੌਸਮ ਧੁੰਦ ਪੈਂਦੀ ਹੈ, ਠੰਡ ਹੈ, ਮੌਸਮ ਵੀ ਇਹਦੇ ਵਾਸਤੇ ਬਹੁਤ ਵਧੀਆ ਬਣ ਗਿਆ ਕਣਕ ਵਾਸਤੇ। ਤੇ ਸਪਰੇਆਂ ਦੀ ਗੱਲ ਕਰੀਏ ਤਾਂ ਆਪਾਂ ਬਾਈ ਜੀ ਇਹ 'ਤੇ ਸਪਰੇਆਂ ਕੋਈ ਵੀ ਨਹੀਂ ਕੀਤੀ, ਨਾ ਕੋਈ ਆਪਾਂ ਤਾਕਤ ਵਾਲੀ ਕੀਤੀ ਹੈ, ਨਾ ਕੋਈ ਆਪਾਂ ਇਹ 'ਤੇ ਮੈਗਨੀਜ਼ ਕੀਤੀ ਹੈ, ਤੇ ਨਾ ਹੀ ਆਪਾਂ ਹਜੇ ਤੱਕ ਕੋਈ ਗੁੱਲੀ ਡੰਡੇ ਵਾਲੀ ਬਾਥੂ ਵਾਲੀ ਕੀਤੀ ਹੈ। ਬਾਥੂ ਵਾਲੀ ਸਪਰੇਅ ਕਰਨ ਦਾ ਇਰਾਦਾ ਹੈ, ਕਿਤੇ ਕਿਤੇ ਨਾ ਇਹਦੇ ਵਿੱਚ ਪਾਲਕ ਹੈ, ਐਂ ਆ ਫਿਰ ਪਾਲਕ ਨਾ ਆਉਂਦੇ ਸਾਲ ਫਿਰ ਜ਼ਿਆਦਾ ਵੱਧ ਜਾਂਦੀ ਹੈ।
ਕਣਕ ਇੱਕਦਮ ਲਵੀ, ਕੋਈ ਵੀ ਪੱਤਾ ਐ ਨਾ ਹੋਊਗਾ ਜੇ ਮੱਚੇ, ਪੂਰੀ ਲਵੀ ਕਣਕ ਹੈ। ਤੇ ਕਣਕ ਦੀ ਗਰੋਥ ਹੈ ਜਿਹੜੀ ਬਿਲਕੁਲ ਸਹੀ ਆ, ਇਹਦੇ 'ਤੇ ਕੋਈ ਸਪਰੇਅ ਕਰਨ ਦੀ ਲੋੜ ਪਈ ਨਹੀਂ ਤੇ ਨਾ ਹੀ ਆਪਾਂ ਕੀਤੀ ਹੈ। ਤੇ ਬੀ ਇਹਦਾ ਪਾਇਆ ਸੀਗਾ 46 ਕਿੱਲੋ, ਐਤਕੀ ਬੀ ਘਟਾ ਤਾ ਸੀ ਕਿਉਂਕਿ ਜ਼ਿਆਦਾ ਬੀ ਨਾਲ ਨਾ ਫਿਰ ਦਾਣੇ ਜਦੋਂ ਝਾੜ ਵੇਲੇ ਬਰੀਕ ਰਹਿ ਜਾਂਦੇ ਆ, ਤੇ ਥੋੜ੍ਹਾ ਜਿਹਾ ਘੱਟ ਹੋਵੇ ਤਾਂ ਦਾਣੇ ਥੋੜ੍ਹੇ ਮੋਟੇ ਹੋ ਜਾਂਦੇ ਆ। ਤੇ ਬਾਕੀ ਬੀ ਦੀ ਗੱਲ ਕਰੀਏ ਤਾਂ ਬਈ ਬੀ ਇਹ ਹੈਗਾ 3086, ਕੋਈ ਹੋਰ ਬੀ ਨਹੀਂ ਗਾ, 3086 ਬੀ ਹੈ। ਹਾਂ, ਆਪਾਂ ਹੋਰ ਕਣਕਾਂ ਦੀਆਂ ਵੀ ਜਿਹੜੀਆਂ ਕੋਈ ਮੰਨ ਲਓ 303 ਹੈ, ਉਹਦੀ ਵੀ ਵੀਡੀਓ ਬਣਾ ਕੇ ਪਾਵਾਂਗੇ ਕਿੰਨਾ ਕੁ ਫਰਕ ਹੈ ਇਹਦੇ ਨਾਲੋਂ। 3086 ਕਣਕ ਹੈ ਇਹ। ਤੇ ਰੇਹ ਆਪਾਂ ਤੁਹਾਨੂੰ ਦੱਸਤੀ, ਯੂਰੀਆ 3 ਗੱਟੇ ਪਾ ਤੇ, ਤੇ ਡਾਈ ਇਹਦੇ 'ਚ 55 ਕਿੱਲੋ ਪਾਈ ਹੈ। ਤੇ ਹੋਰ ਆਪਾਂ ਕੋਈ ਸਪਰੇਅ ਅਜੇ ਤੱਕ ਕੀਤੀ ਨਹੀਂ। ਥੋੜ੍ਹਾ ਜਿਹਾ ਫਾਇਦਾ ਜ਼ੀਰੋ ਡਰਿਲ ਨਾਲ ਹੋ ਜਾਂਦਾ ਵੀ ਮੰਨ ਕੇ ਚੱਲੋ ਹੁਣ ਜੇ ਆਪਾਂ ਵਾਹ ਕੇ ਬੀਜਦੇ ਹਾਂ ਤੇ ਉਹਦਾ ਥੋੜ੍ਹਾ ਜਿਹਾ ਖਰਚਾ ਵੱਧ ਜਾਂਦਾ। ਤੇ ਵਾਹ ਕੇ ਕਣਕਾਂ ਜਿਹੜੀਆਂ ਬੀਜਦੇ ਹਾਂ ਆਪਾਂ, ਕੇਰਾਂ ਪਾਣੀ ਲਾਉਂਦੇ ਹਾਂ, ਉਹ ਦਬਦੀਆਂ। ਜਦੋਂ ਆਪਾਂ ਜ਼ੀਰੋ ਡਰਿਲ ਨਾਲ ਜਿਹੜੀ ਕਣਕ ਬੀਜਦੇ ਹਾਂ ਨਾ ਆਪਾਂ, ਜੇ ਤਾਂ ਰੌਣੀ ਕਰਕੇ ਬੀਜਦੇ ਹਾਂ ਤੇ ਪਾਣੀ ਛੇਤੀ ਲਾ ਦਿੰਦੇ ਹਾਂ, ਫਿਰ ਤਾਂ ਦਬਦੀਆਂ ਕਣਕਾਂ, ਦਬ ਮੰਨਦੀਆਂ। ਪਰ ਇਹ ਕਣਕ ਆਪਾਂ ਪਾਣੀ ਲਾ ਕੇ ਨਹੀਂ ਬੀਜੀ ਸੀ, ਪਹਿਲਾਂ ਝੋਨੇ ਨੂੰ ਪਾਣੀ ਲਾਤਾ ਸੀ ਤੇ ਰੌਣੀ ਇਹਦੀ ਦੁਬਾਰੇ ਨਹੀਂ ਕੀਤੀ ਸੀ ਝੋਨਾ ਵੱਢ ਕੇ। ਤੇ ਕਣਕ ਇਹ ਦਬੀ ਨਹੀਂ, ਕਣਕ ਸਗੋਂ ਬਣ ਗਈ। ਕਣਕ ਪਾਣੀ ਬਈ ਜੀ ਇਹਨੂੰ ਕੱਸੀ ਦਾ ਹੀ ਲੱਗਿਆ, ਜਿਹੜਾ ਇੱਕ ਪਾਣੀ ਲੱਗਿਆ ਤੇ ਉਹ ਵੀ ਲੱਗਿਆ ਕੱਸੀ ਦਾ, ਮੋਟਰ ਦਾ ਪਾਣੀ ਨਹੀਂ ਲਾਇਆ। ਕੋਸ਼ਿਸ਼ ਹੁੰਦੀ ਆ ਸਾਡੀ ਵੀ ਅਸੀਂ ਮੋਟਰ ਦਾ ਪਾਣੀ ਨਾ ਹੀ ਲਾਈਏ, ਵੀ ਕੱਸੀ ਦਾ ਪਾਣੀ ਲੱਗੇ, ਕਿਉਂਕਿ ਇੱਕ ਵਾਰੀ ਕੱਸੀ ਦਾ ਪਾਣੀ ਲੱਗ ਜੇ ਮੁੜ ਕੇ ਤਾਂ ਐਟੋਮੈਟਿਕ ਬਾਈਆਂ ਕੁ ਦਿਨਾਂ ਤੋਂ ਆਪਾਂ ਪਾਣੀ ਲਾਉਂਦੇ ਹੁੰਦੇ ਕਣਕ ਨੂੰ, ਤੇ ਕੱਸੀ ਦਾ ਪਾਣੀ ਲੱਗੀ ਜਾਂਦਾ। ਤੇ ਆਹ ਕਣਕ ਤੁਸੀਂ ਵੇਖ ਲਓ ਹੁਣ ਚਾਰ ਚਫੇਰੇ, ਮੈਂ ਤੁਹਾਨੂੰ ਵਿਖਾ ਦਿੰਦਾ ਹੌਲੀ ਹੌਲੀ ਟਿਕਾ ਕੇ ਕੈਮਰਾ। ਇਹਦੇ ਵਿੱਚ ਕੋਈ ਘਾਟ ਨਹੀਂ ਹੈ ਇਸ ਟਾਈਮ, ਅਜੇ ਤੱਕ ਬਾਥੂ ਵੀ ਹੈ ਨਹੀਂ ਗਾ। ਤੇ ਜਿਹੜਾ ਹੈਗਾ ਪਾਲਕ, ਆਪਾਂ ਸਪਰੇਅ ਦੀ ਗੱਲ ਕਰਦੇ ਤੁਹਾਨੂੰ, ਪਾਲਕ ਦੀ ਆਪਾਂ ਨੂੰ ਥੋੜ੍ਹੀ ਜਿਹੀ ਨਾ ਸਮੱਸਿਆ ਆਉਂਦੀ ਹੈ, ਪਾਸੇ ਪਾਸੇ ਵੱਟਾਂ ਨਾਲ ਨਾ ਪਾਲਕ ਹੈਗਾ, ਉਹ ਆਪਾਂ ਨੂੰ ਸਪਰੇਅ ਕਰਨੀ ਪਊਗੀ ਤੇ ਉਹ ਆਪਾਂ ਕਰਨੀ ਵੀ ਹੈ, ਉਹਦੀ ਘਾਲੋਂ ਨਹੀਂ ਕਰਨੀ, ਕਿਉਂਕਿ ਜੇ ਆਪਾਂ ਇੱਕ ਸਾਲ ਆਪਾਂ ਨਾ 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 ਕਰੀਏ ਸਪਰੇਅ ਤੇ ਫਿਰ ਬਾਹਲਾ ਵੱਧ ਜਾਂਦਾ। ਆਹ ਦੇਖੋ ਤੁਸੀਂ ਕਣਕ, ਆਹ ਜਿਹੜੇ ਹੈਗੇ ਨਾ, ਆਹ ਤੁਹਾਨੂੰ ਵਿਰਲੇ ਥਾਂ ਦਿੰਦੇ ਆ, ਇਹ ਕੋਈ ਉਹ ਥਾਂ ਹੈ ਜਿੱਥੇ ਡੂੰਘੀ ਸੀ ਮਸ਼ੀਨ ਤੇ ਜਾਂ ਤਾਂ ਪਾਣੀ ਲੱਗੇ ਤੋਂ ਕਣਕ ਉੱਗਰੀ ਹੈ ਤੇ ਜਾਂ ਥੋੜ੍ਹੀ ਜਿਹੀ ਲੇਟ ਉੱਗਰੀ ਹੈ, ਕਿਉਂਕਿ ਉਹ ਪੂਰੀ ਗਿੱਲ 'ਚ ਨਹੀਂ ਸੀਗੀ, ਹੌਲੀ ਹੌਲੀ ਉੱਗਰੀ। ਤੇ ਬਾਕੀ ਕਣਕ ਐਨ ਇੱਕ ਨੰਬਰ ਹੈ। ਚਲੋ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।